ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚੋਂ ਲਗਾਤਾਰ ਮੋਬਾਈਲ ਫੋਨ ਮਿਲਣ ਦਾ ਸਿਲਸਿਲਾ ਜਾਰੀ ਹੈ। ਇੱਕ ਵਾਰ ਫੇਰ ਲੁਧਿਆਣਾ ਦੇ ਜੇਲ੍ਹ ਦੇ ਅੰਦਰੋਂ ਬੈਰਕਾਂ ਦੇ ਵਿੱਚੋਂ 15 ਦੇ ਕਰੀਬ ਮੋਬਾਈਲ ਫੋਨ ਬਰਾਮਦ ਹੋਏ ਨੇ। ਅਗਰ ਅਸੀਂ ਪਿਛਲੇ ਇੱਕ ਹਫ਼ਤੇ ਦੀ ਗੱਲ ਕਰੀਏ, ਇੱਕ ਹਫ਼ਤੇ ਦੇ ਵਿੱਚ 60 ਤੋਂ ਉੱਪਰ ਮੋਬਾਈਲ ਫੋਨ ਬਰਾਮਦ ਹੋ ਚੁੱਕੇ ਨੇ ਔਰ ਕਈ ਤਰ੍ਹਾਂ ਦੇ ਸਵਾਲ ਜੇਲ੍ਹ ਪ੍ਰਸ਼ਾਸਨ ਤੇ ਵੀ ਖੜੇ ਹੁੰਦੇ ਨੇ। ਲੁਧਿਆਣਾ ਦੇ ਸੈਂਟਰ ਜੇਲ੍ਹ ਦੇ ਬਾਹਰ ਹੀ ਖੜੇ ਆ ਔਰ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਜੇਲ੍ਹ ਦੇ ਅੰਦਰੋਂ ਮੋਬਾਈਲ ਫੋਨ ਮਿਲ ਰਹੇ ਨੇ, ਉਹ ਆਪਣੇ ਆਪ ਦੇ ਵਿੱਚ ਸਵਾਲ ਜੇਲ੍ਹ ਪ੍ਰਸ਼ਾਸਨ ਤੇ ਖੜੇ ਹੁੰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਇੱਕ ਵੱਡੀ ਕਾਰਵਾਈ ਵੀ ਕੀਤੀ ਗਈ, ਦੋ ਸਹਾਇਕ ਸੁਪਰੀਟੈਂਡੈਂਟ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਕਈ ਸੰਗੀਨ ਉਹਨਾਂ ਤੇ ਦੋਸ਼ ਲੱਗੇ, ਕਿਉਂਕਿ ਕਈ ਵੀਡੀਓ ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਅੰਦਰੋਂ ਵਾਇਰਲ ਹੋਈਆਂ ਨੇ। ਸਮਾਰਟਫੋਨਾਂ ਤੋਂ ਹਵਾਲਾਤੀ ਅਤੇ ਕੈਦੀ ਆਪਣੇ ਜਨਮ ਦਿਨ ਦੀਆਂ ਪਾਰਟੀਆਂ ਮਨਾਉਂਦੇ ਨਜ਼ਰ ਆਏ ਪਿਛਲੇ ਦਿਨਾਂ ਦੇ ਵਿੱਚ ਔਰ ਉਸੇ ਨੂੰ ਲੈ ਕੇ ਦੋ ਸਹਾਇਕ ਸੁਪਰੀਟੈਂਡੈਂਟਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦਾ ਰਿਮਾਂਡ ਲਿੱਤਾ ਗਿਆ ਔਰ ਕਈ ਤਰ੍ਹਾਂ ਦੇ ਸਵਾਲ ਲੁਧਿਆਣਾ ਜੇਲ੍ਹ ਪ੍ਰਸ਼ਾਸਨ ਤੇ ਖੜੇ ਹੁੰਦੇ ਨੇ ਕਿ ਜਿਸ ਤਰ੍ਹਾਂ ਦੇ ਨਾਲ ਇਹ ਮੋਬਾਈਲ ਫੋਨ ਬਰਾਮਦ ਹੋ ਰਹੇ ਨੇ, ਇਹ ਆਪਣੇ ਆਪ ਦੇ ਵਿੱਚ ਸਵਾਲ ਇਹੀ ਹੈ ਕਿ ਜੇਲ੍ਹ ਦੇ ਅੰਦਰ ਬੈਰਕਾਂ ਦੇ ਵਿੱਚ ਹਵਾਲਾਤੀਆਂ ਤੇ ਕੈਦੀਆਂ ਦੇ ਕੋਲ ਮੋਬਾਈਲ ਫੋਨ ਕਿਵੇਂ ਮਿਲ ਰਹੇ ਨੇ। ਸਵਾਲ ਇਹੀ ਹੈ ਕਿ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਜੇਲ੍ਹ ਦੇ ਅੰਦਰ ਮੋਬਾਈਲ ਫੋਨ ਮਿਲਣੇ ਘੱਟ ਹੋ ਗਏ ਨੇ, ਪਰ ਜਿਸ ਤਰ੍ਹਾਂ ਦੇ ਨਾਲ ਅਗਰ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ 60 ਤੋਂ ਉੱਪਰ ਮੋਬਾਈਲ ਫੋਨ ਹਵਾਲਾਤੀਆਂ ਤੋਂ ਬਰਾਮਦ ਹੋਏ ਨੇ ਔਰ ਇਹਨਾਂ ਮੋਬਾਈਲਾਂ ਦੇ ਜ਼ਰੀਏ ਹੀ ਜਿੰਨੇ ਵੀ ਅੰਦਰ ਚਾਹੇ ਕੈਦੀ ਹੈ, ਚਾਹੇ ਹਵਾਲਾਤੀ ਹੈ, ਚਾਹੇ ਗੈਂਗਸਟਰ ਹੈ, ਉਹ ਉਹਨਾਂ ਮੋਬਾਈਲਾਂ ਤੋਂ ਕਾਲ ਕਰਕੇ ਬਾਹਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਫਿਰੌਤੀਆਂ ਮੰਗਦੇ ਨੇ। ਔਰ ਅਸੀਂ ਤਸਵੀਰਾਂ ਇਸ ਕਰਕੇ ਦਿਖਾ ਰਹੇ ਹਾਂ ਕਿ ਅੱਜ ਫੇਰ ਇਸੇ ਜੇਲ੍ਹ ਦੇ ਅੰਦਰੋਂ ਬੈਰਕਾਂ ਦੇ ਵਿੱਚੋਂ ਹਵਾਲਾਤੀਆਂ ਤੋਂ 15 ਦੇ ਕਰੀਬ ਮੋਬਾਈਲ ਫੋਨ ਬਰਾਮਦ ਹੋਏ ਨੇ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC news, Ludhiana.